ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਚੱਲੇ ਅੱਜ ਆਪਾਂ ਫੇਰ ਸਲਾਣੇ ਮਿੱਲ ਨੂੰ। ਲੱਗੇ ਆਪਾਂ ਹੁਣ ਸਿੰਕਾਂ ਦਾ ਜਹਾਜ਼ ਸਟਾਰਟ ਕਰਨ। ਮਿਲਦੇ ਆ ਫਿਰ ਤੁਹਾਨੂੰ ਮਿੱਲ 'ਚ ਜਾ ਕੇ। ਅੱਜ ਆਪਾਂ ਤਿੰਨ ਟਰੈਕਟਰ ਆਪਣੇ ਨਾਲ ਚੱਲੇ ਆ, ਲੱਖੇ ਦਾ ਇੱਕ, ਇੱਕ ਬਾਹਮਣ ਬਾਈ, ਉਹਨਾਂ ਨੇ ਆਪਣੇ ਨਾਲ ਲਾਉਣਾ ਗੇੜਾ ਅੱਜ। ਅੱਜ ਆਪਣੇ ਪਿੰਡ ਤੇ ਚੱਲੇ ਆ ਤਿੰਨ ਟਰਾਲੀਆਂ। ਦਿਖਾਉਂਦੇ ਆ ਤੁਹਾਨੂੰ ਫਿਰ, ਬਣੇ ਰਹੋ ਆਪਣੇ ਨਵੇਂ ਵਲੌਗ ਵਿੱਚ। ਖੜੀ ਆ ਆਪਣੀ ਟਰਾਲੀ, ਹੁਣ ਆਪਾਂ ਆਉਣ ਲੱਗੇ ਆ ਤੇ ਬਾਅਦ ਮਿਲਦੇ ਆ ਮਿੱਲ 'ਚ। ਕਰਤਾ ਜਹਾਜ਼ ਹੁਣ ਸਿੱਧਾ ਆਪਾਂ ਨੇ। ਤੇ ਜਹਾਜ਼ੀ ਨੇ ਵੀ ਆ ਗਏ। ਤੇ ਤਿੰਨੇ 855 ਜਾ ਰਹੇ ਆ ਤਿੰਨੇ। ਜੀ ਕਹਿੰਦੇ ਚੁੰਨੀ ਪੁੱਜ ਗਏ ਮੁੰਡੇ। ਤੇਲ ਪਾਉਣਾ ਹੈ ਬਾਈਆਂ ਨੇ, ਆਪਣੀ ਤਾਂ ਟੈਂਕੀ ਫੁੱਲ ਹੈ। ਤੇ ਚਾਹ ਪੀਣ ਖੜ੍ਹੇ ਆ ਮੁੰਡੇ ਹੁਣ। ਸਰਹਿੰਦ ਪੁੱਜ ਗਏ ਆਪਾਂ। ਪੀ ਲਓ ਹੁਣ। ਸਾਧੂ ਦਾ ਢਾਬਾ, ਸੰਧੂ ਦਾ ਢਾਬਾ ਸੱਚੋ। ਸਰਹਿੰਦ ਟੱਪ ਗਏ, ਗੋਬਿੰਦਗੜ੍ਹ ਪਹੁੰਚਣੇ ਵਾਲੇ ਆਪਾਂ ਹੁਣ। ਮੌਸਮ ਵੀ ਬੜਾ ਵਧੀਆ ਅੱਜ, ਧੁੱਪ ਨਿਕਲੀ ਹੋਈ ਐ ਐਨ। ਆਪਣਾ ਬਾਈ ਉਹ ਜਾ ਰਿਹਾ ਗਾਹਾਂ, ਪਿੱਛੇ ਆਪਣੇ ਲੱਖੇ ਦਾ ਹੀ ਹੈ। ਸੰਤਰੇ ਹੀ ਸੰਤਰੇ ਹੋਏ ਪਏ ਆ ਸੜਕ ਤੇ, ਸੰਤਰੇ ਹੀ ਸੰਤਰੇ। ਲਓ ਜੀ, ਖੰਨੇ ਪਹੁੰਚ ਗਏ। ਝਾਂਚੀ ਇਹਨਾਂ ਦੇ ਰੱਸੇ ਢਿੱਲੇ ਹੋ ਗਏ, ਰੱਸੇ ਟਾਈਟ ਕਰ ਰਹੇ।
ਪਹੁੰਚ ਗਏ ਕਹਿੰਦੇ ਮਿੱਲ 'ਚ, ਪਰ ਮਿੱਲ 'ਚ ਤਾਂ ਭੀੜ ਹੀ ਬਹੁਤ ਹੈ, ਟਰਾਲੀਆਂ ਸੜਕ ਤੇ ਖੜੀਆਂ ਐ। ਪਹੁੰਚ ਗਏ ਤੇ ਬਾਈ 2 ਵਜੇ ਮਿੱਲ ਤੇ, ਪਰ ਭੀੜ ਬਹੁਤ ਆ ਉਰੇ, ਪਰਾਂ ਵੀ ਖੜੀਆਂ ਟਰਾਲੀਆਂ, ਉਹ ਦੇਖੋ ਬਾਈ, ਇੱਧਰ ਆਪਣੀਆਂ ਖੜੀਆਂ। ਹੌਲੀ ਹੌਲੀ ਹੋਊਗਾ ਬਾਈ ਹੁਣ ਖਾਲੀ, ਜਿਵੇਂ ਜਿਵੇਂ ਲਾਈਨਾਂ ਖਾਲੀ ਹੋਊਗੀਆਂ, ਉਵੇਂ ਉਵੇਂ ਟਰੈਕਟਰ ਅੰਦਰ ਵੜੀ ਜਾਣੇ। ਭੀੜ ਬਹੁਤ ਆ, ਫੁੱਲ ਹੋਇਆ ਪਿਆ ਮਿੱਲ, ਸਾਰੀਆਂ ਲਾਈਨਾਂ ਫੁੱਲ ਐ। ਆਹ ਟਰਾਲੀ ਚੱਲੀ ਐ, ਇਹਦੇ ਮਗਰ ਲਾਉਣੀ ਆ ਅਸੀਂ ਵੀ ਹੁਣ। ਜਗ੍ਹਾ ਹੀ ਨਹੀਂ ਹੈ ਥੋੜੀ। ਲੱਖੇ, ਗਾਹਾਂ ਨੂੰ ਤੈਨੂੰ ਵਾਈਸ ਪ੍ਰੈਜ਼ੀਡੈਂਟ ਬਣਾ ਦੇਣਾ ਇਹ ਮਿੱਲ ਦਾ।
ਠੀਕ ਆ।
ਹੈਂ ਲੱਖੇ?
ਮੈਂ ਹੀ ਚਲਾਉਂਗਾ ਇਹਨੂੰ।
ਪਰਚੀਆਂ ਦੇਈ ਜਾਈਂ ਸਾਨੂੰ ਫਿਰ।
ਹਾਂ, ਵਾਧੂ।
ਹੈਂ? ਬਸ ਠੀਕ ਹੈ। ਲੱਖੇ, ਗਾਹਾਂ ਨੂੰ ਆਪਾਂ ਵੀ ਡਬਲ ਐਕਸਲ ਲਿਆਉਣੀ ਥੋੜੀ।
ਮੁੰਡੇ ਵਾਲੇ ਦੇ।
ਮੁੰਡੇ ਵਾਲਿਆਂ ਦੇ ਨਹੀਂ, ਬਿਰਗੇ ਹੀ ਜਾਵਾਂ। ਚੱਲ ਰਿਹਾ ਕੰਮ ਗਚਾ ਗਚ। ਲਓ ਜੀ, ਮਿੱਲ ਪੂਰਾ ਭਰਿਆ ਪਿਆ। ਸਾਨੂੰ ਤਾਂ 40-50 ਕਿਲੋਮੀਟਰ ਹੈ, ਸਾਡਾ ਨਹੀਂ ਬਹੁਤਾ ਦੂਰ ਹੈਗਾ ਇੰਨਾ। ਬੱਦਲ ਵੀ ਮੀਂਹ ਵਾਲੇ ਹੋਏ ਪਏ ਆ। ਲੱਖੇ, ਕਿੰਨੀਆਂ ਲਾਈਨਾਂ ਇੱਧਰ? ਇੱਧਰ ਸੱਤ ਹੈ, ਆਪਣੀ ਛੇਵੀਂ ਕਿ ਸੱਤਵੀਂ? ਚੱਲ ਕੋਈ ਨਾ, ਆਉਣ ਵਾਲੀ ਨੰਬਰ। ਨੰਬਰ ਹੁਣ ਖਾਲੀ ਕਰਨ ਲੱਗੇ ਆ ਟਰਾਲੀਆਂ। ਝਾਂਕੀ ਬਾਈ ਨੇ ਬੈਗ ਲਾਹ ਰਹੇ ਆ, ਲੱਖੇ ਬਾਈ ਨੇ, ਇੱਧਰ ਬਾਹਮਣ ਬਾਈ ਵਾਲੀ ਆ। ਆਪਾਂ ਬਸ ਜਦ ਉਹਨਾਂ ਦੀ ਟਰਾਲੀ ਲੱਗ ਗਈ, ਆਪਾਂ ਵੀ ਲਾ ਦੇਣੀ। ਚੱਲ ਰਹੀ ਆ ਚੈਨ ਮਾਰੋ ਮਾਰ ਪੂਰੀ ਐ। ਫੁੱਲ ਧੋ ਧੋ ਕੇ ਭੇਜਦੇ ਆ ਗੰਨਾ। ਲਾ ਤੇ 855 ਹੀ 855 ਹੋਈ ਪਈ ਆ। ਇੱਧਰ ਆਪਣੇ ਵਾਲਾ ਖੜਾ। ਇੱਧਰ ਵੀ 855 ਖੜਾ। ਉਹਨਾਂ ਵੀ 855 ਖੜਾ। ਇਹ ਚਾਰੇ ਭਾਈ ਖੜੇ ਅੱਜ ਤਾਂ। ਆਪਣੀ ਹੋ ਗਈ ਟਰਾਲੀ ਖਾਲੀ। ਖਾਲੀ ਸਮਾਰ ਕੇ ਆਹ ਚੁੰਡੀ ਕਰਤੀ ਹੈ, ਬਾਕੀ ਪਰਾਂ ਦੂਜੀਆਂ ਕਰਤੀਆਂ। ਬਈ ਏਦਾਂ ਹੀ ਬਣੇ ਰਹੇ ਕਰੋ ਆਪਣੇ ਵੀਡੀਓ ਦੇਖਣ ਲਈ ਤੇ ਆਪਣੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਕਰਦੇ ਕਰੋ ਲਾਈਕ, ਸ਼ੇਅਰ, ਕਮੈਂਟ ਕਰਦੇ ਕਰੋ। ਮਿਲਦੇ ਹਾਂ ਕਿਸੇ ਬਾਈ ਹੋਰ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।